ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ, ਮਾਂ-ਪਿਓ ਨੇ ਭਰੋਸਾ ਕਰਕੇ ਕੈਨੇਡਾ ਭੇਜਿਆ ਸੀ, ਪਰ ਉੱਥੇ ਮੇਰੇ ਨਾਲ ਜੋ ਹੋਇਆ, ਉਹ ਕਹਿਣ ਲਾਇਕ ਨਹੀਂ। ਇਹ ਕਹਾਣੀ ਅੰਮ੍ਰਿਤਾ ਦੀ ਹੈ, ਇੱਕ ਵੀਹ ਸਾਲ ਦੀ ਪੰਜਾਬੀ ਕੁੜੀ ਜੋ ਆਪਣੇ ਮਾਂ-ਪਿਓ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਪੰਜਾਬ ਦੇ ਇੱਕ ਛੋਟੇ ਪਿੰਡ ਤੋਂ ਕੈਨੇਡਾ ਗਈ। ਅੰਮ੍ਰਿਤਾ ਦਾ ਜਨਮ ਇੱਕ ਅਜਿਹੇ ਪਿੰਡ ਵਿੱਚ ਹੋਇਆ ਸੀ ਜਿੱਥੇ ਉਸ ਦੇ ਮਾਂ-ਪਿਓ ਖੇਤੀ ਕਰਦੇ ਸਨ। ਉਸ ਦੇ ਪਿਤਾ ਜੀ ਮਿਹਨਤੀ ਸਨ ਅਤੇ ਮਾਂ ਨੇ ਹਰ ਰੋਜ਼ ਘਰ ਸੰਭਾਲਿਆ। ਅੰਮ੍ਰਿਤਾ ਬਚਪਨ ਤੋਂ ਹੀ ਪੜ੍ਹਾਈ ਵਿੱਚ ਚੰਗੀ ਸੀ ਅਤੇ ਉਸ ਦਾ ਸੁਪਨਾ ਸੀ ਡਾਕਟਰ ਬਣਨ ਦਾ। ਉਸ ਦੇ ਮਾਂ-ਪਿਓ ਨੇ ਉਸ ਦੇ ਸੁਪਨੇ ਪੂਰੇ ਕਰਨ ਲਈ ਆਪਣੇ ਖੇਤ ਵੇਚ ਕੇ ਪੈਸੇ ਇਕੱਠੇ ਕੀਤੇ। ਜਦੋਂ ਅੰਮ੍ਰਿਤਾ ਨੂੰ ਕੈਨੇਡਾ ਜਾਣ ਦਾ ਮੌਕਾ ਮਿਲਿਆ, ਉਸ ਦੇ ਮਾਂ-ਪਿਓ ਨੇ ਉਸ ਨੂੰ ਗਲੇ ਲਗਾਇਆ ਅਤੇ ਕਿਹਾ, "ਬੇਟਾ, ਸਾਡੇ ਲਈ ਤੂੰ ਸਭ ਕੁਝ ਹੈ, ਆਪਣਾ ਖਿਆਲ ਰੱਖੀਂ।" ਅੰਮ੍ਰਿਤਾ ਨੇ ਵਾਅਦਾ ਕੀਤਾ, "ਮੈਂ ਤੁਹਾਡਾ ਸੁਪਨਾ ਪੂਰਾ ਕਰਾਂਗੀ।" ਉਸ ਦੇ ਪਿਤਾ ਨੇ ਕਿਹਾ, "ਹਾਰ ਨਾ ਮੰਨੀਂ, ਚਾਹੇ ਕੁਝ ਵੀ ਹੋਵੇ।" ਉਹ ਉਮੀਦਾਂ ਨਾਲ ਭਰੀ ਹੋਈ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਕੈਨੇਡਾ ਵਿੱਚ ਉਸ ਦੀ ਜ਼ਿੰਦਗੀ ਕਿਵੇਂ ਬਦਲ ਜਾਣੀ ਸੀ। ਉਸ ਦੇ ਮਨ ਵਿੱਚ ਖੁਸ਼ੀ ਸੀ, ਪਰ ਇੱਕ ਅਣਜਾਣ ਡਰ ਵੀ ਸੀ। ਇਸ ਤਰ੍ਹਾਂ ਉਸ ਨੇ ਆਪਣਾ ਸਫ਼ਰ ਸ਼ੁਰੂ ਕੀਤਾ। ਅੰਮ੍ਰਿਤਾ ਜਦੋਂ ਕੈਨੇਡਾ ਪਹੁੰਚੀ ਤਾਂ ਸ਼ੁਰੂ ਵਿੱਚ ਸਭ ਕੁਝ ਨਵਾਂ ਅਤੇ ਰੋਮਾਂਚਕ ਲੱਗਿਆ। ਨਵਾਂ ਦੇਸ਼, ਨਵੇਂ ਲੋਕ ਅਤੇ ਇੱਕ ਨਵਾਂ ਮਾਹੌਲ। ਉਸ ਨੇ ਕਾਲਜ ਵਿੱਚ ਪੜ੍ਹਾਈ ਸ਼ੁਰੂ ਕੀਤੀ ਅਤੇ ਸੋਚਿਆ ਕਿ ਉਹ ਆਪਣੇ ਸੁਪਨਿਆਂ ਵੱਲ ਵਧ ਰਹੀ ਹੈ। ਪਰ ਜਲਦੀ ਹੀ ਉਸ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ। ਉਸ ਦੀ ਅੰਗਰੇਜ਼ੀ ਕਮਜ਼ੋਰ ਸੀ, ਜਿਸ ਕਰਕੇ ਕਲਾਸ ਵਿੱਚ ਸਮਝਣਾ ਮੁਸ਼ਕਿਲ ਸੀ। ਉਸ ਨੂੰ ਆਰਥਿਕ ਮੁਸ਼ਕਿਲਾਂ ਵੀ ਸਨ, ਕਿਉਂਕਿ ਮਾਂ-ਪਿਓ ਜ਼ਿਆਦਾ ਪੈਸੇ ਨਹੀਂ ਭੇਜ ਸਕਦੇ ਸਨ। ਅੰਮ੍ਰਿਤਾ ਨੇ ਇੱਕ ਰੈਸਟੋਰੈਂਟ ਵਿੱਚ ਪਾਰਟ ਟਾਈਮ ਕੰਮ ਸ਼ੁਰੂ ਕੀਤਾ। ਉੱਥੇ ਉਸ ਨੂੰ ਲੰਮੇ ਸਮੇਂ ਤੱਕ ਖੜ੍ਹੇ ਰਹਿਣਾ ਪੈਂਦਾ ਸੀ ਅਤੇ ਥਕਾਵਟ ਹੋ ਜਾਂਦੀ ਸੀ। ਉਸ ਨੂੰ ਘਰ ਦੀ ਬਹੁਤ ਯਾਦ ਆਉਂਦੀ ਸੀ। ਉਹ ਯਾਦ ਕਰਦੀ ਸੀ ਕਿ ਕਿਵੇਂ ਉਹ ਪਿੰਡ ਵਿੱਚ ਦੋਸਤਾਂ ਨਾਲ ਖੇਤਾਂ ਵਿੱਚ ਖੇਡਦੀ ਸੀ, ਮਾਂ ਨਾਲ ਰੋਟੀ ਬਣਾਉਂਦੀ ਸੀ ਅਤੇ ਪਿਤਾ ਜੀ ਦੀਆਂ ਕਹਾਣੀਆਂ ਸੁਣਦੀ ਸੀ। ਇਹ ਯਾਦਾਂ ਉਸ ਨੂੰ ਹੌਸਲਾ ਦਿੰਦੀਆਂ ਸਨ। ਉਹ ਆਪਣੇ ਆਪ ਨੂੰ ਕਹਿੰਦੀ, "ਮੈਂ ਆਪਣੇ ਪਰਿਵਾਰ ਲਈ ਇੱਥੇ ਹਾਂ, ਮੈਂ ਨਿਰਾਸ਼ ਨਹੀਂ ਕਰ ਸਕਦੀ।" ਪਰ ਉਸ ਦੀਆਂ ਮੁਸ਼ਕਿਲਾਂ ਅਜੇ ਸ਼ੁਰੂ ਹੀ ਹੋਈਆਂ ਸਨ। ਉਸ ਨੂੰ ਨਵੇਂ ਸੱਭਿਆਚਾਰ ਵਿੱਚ ਢਲਣਾ ਸੀ ਅਤੇ ਇਕੱਲਾਪਣ ਉਸ ਨੂੰ ਖਾਣ ਲੱਗਾ ਸੀ। ਉਸ ਨੇ ਮਿਹਨਤ ਜਾਰੀ ਰੱਖੀ, ਪਰ ਉਸ ਦੇ ਮਨ ਵਿੱਚ ਇੱਕ ਸਵਾਲ ਸੀ, ਕੀ ਉਹ ਸਫਲ ਹੋ ਸਕੇਗੀ? ਇੱਕ ਰਾਤ ਜਦੋਂ ਅੰਮ੍ਰਿਤਾ ਰੈਸਟੋਰੈਂਟ ਤੋਂ ਵਾਪਸ ਆ ਰਹੀ ਸੀ, ਉਸ ਨਾਲ ਇੱਕ ਦੁਖਦਾਈ ਘਟਨਾ ਵਾਪਰੀ। ਇੱਕ ਅੰਧੇਰੀ ਗਲੀ ਵਿੱਚ ਕੁਝ ਲੋਕਾਂ ਨੇ ਉਸ ਨੂੰ ਘੇਰ ਲਿਆ। ਉਹਨਾਂ ਨੇ ਉਸ ਨਾਲ ਬਦਸਲੂਕੀ ਕੀਤੀ ਅਤੇ ਉਸ ਦਾ ਪਰਸ ਖੋਹ ਲਿਆ। ਅੰਮ੍ਰਿਤਾ ਡਰ ਨਾਲ ਕੰਬ ਰਹੀ ਸੀ।
ਉਸ ਦੇ ਮਨ ਵਿੱਚ ਆਪਣੇ ਮਾਂ-ਪਿਓ ਦਾ ਚਿਹਰਾ ਆਇਆ ਅਤੇ ਉਹ ਸੋਚਣ ਲੱਗੀ, ਕੀ ਮੈਂ ਉਹਨਾਂ ਨੂੰ ਫਿਰ ਮਿਲ ਸਕਾਂਗੀ? ਉਸਨੇ ਚੀਕਣ ਦੀ ਕੋਸ਼ਿਸ਼ ਕੀਤੀ, ਪਰ ਆਵਾਜ਼ ਨਹੀਂ ਨਿਕਲੀ। ਇੱਕ ਰਾਹਗੀਰ ਨੇ ਉਸ ਦੀ ਮਦਦ ਕੀਤੀ ਅਤੇ ਉਹ ਲੋਕ ਭੱਜ ਗਏ। ਅੰਮ੍ਰਿਤਾ ਨੇ ਪੁਲਿਸ ਨੂੰ ਫੋਨ ਕੀਤਾ, ਪਰ ਉਦੋਂ ਤੱਕ ਸਭ ਖਤਮ ਹੋ ਚੁੱਕਾ ਸੀ। ਇਸ ਘਟਨਾ ਨੇ ਉਸ ਨੂੰ ਤੋੜ ਦਿੱਤਾ। ਉਹ ਰਾਤ ਨੂੰ ਸੌਂ ਨਹੀਂ ਸਕਦੀ ਸੀ ਅਤੇ ਹਰ ਸਮੇਂ ਡਰ ਲੱਗਦਾ ਸੀ। ਉਸ ਨੂੰ ਲੱਗਿਆ ਕਿ ਉਹ ਇੱਥੇ ਸੁਰੱਖਿਅਤ ਨਹੀਂ ਹੈ। ਉਸ ਨੇ ਮਾਂ-ਪਿਓ ਨੂੰ ਨਹੀਂ ਦੱਸਿਆ, ਕਿਉਂਕਿ ਉਹ ਉਹਨਾਂ ਨੂੰ ਦੁਖੀ ਨਹੀਂ ਕਰਨਾ ਚਾਹੁੰਦੀ ਸੀ। ਪਰ ਉਸ ਦੇ ਮਨ ਵਿੱਚ ਡਰ ਬੈਠ ਗਿਆ ਸੀ। ਉਹ ਸੋਚਦੀ ਸੀ, ਮੈਂ ਇੱਥੇ ਕਿਉਂ ਆਈ? ਕੀ ਇਹ ਸੁਪਨਾ ਇੰਨਾ ਮਹਿੰਗਾ ਸੀ? ਫਿਰ ਵੀ ਉਸਨੇ ਆਪਣੇ ਪਿਤਾ ਦੀ ਸਲਾਹ ਯਾਦ ਕੀਤੀ। ਹਾਰ ਨਾ ਮੰਨੀ। ਉਸਨੇ ਫੈਸਲਾ ਕੀਤਾ ਕਿ ਉਹ ਲੜੇਗੀ, ਭਾਵੇਂ ਇਹ ਕਿੰਨਾ ਵੀ ਮੁਸ਼ਕਿਲ ਕਿਉਂ ਨਾ ਹੋਵੇ। ਇਸ ਘਟਨਾ ਤੋਂ ਬਾਅਦ ਅੰਮ੍ਰਿਤਾ ਦੀ ਜ਼ਿੰਦਗੀ ਹੋਰ ਮੁਸ਼ਕਿਲ ਹੋ ਗਈ। ਉਹ ਇਕੱਲੀ ਮਹਿਸੂਸ ਕਰਦੀ ਸੀ। ਉਸ ਦੇ ਦੋਸਤ ਆਪਣੇ ਕੰਮਾਂ ਵਿੱਚ ਰੁੱਝੇ ਸਨ ਅਤੇ ਉਸ ਨੂੰ ਕੋਈ ਸਹਾਰਾ ਨਹੀਂ ਮਿਲਿਆ। ਉਸ ਦੀ ਪੜ੍ਹਾਈ ਪ੍ਰਭਾਵਿਤ ਹੋ ਰਹੀ ਸੀ, ਕਿਉਂਕਿ ਉਹ ਧਿਆਨ ਨਹੀਂ ਦੇ ਸਕਦੀ ਸੀ। ਉਸ ਦੇ ਗ੍ਰੇਡ ਘਟ ਰਹੇ ਸਨ ਅਤੇ ਉਸ ਨੂੰ ਲੱਗਿਆ ਕਿ ਉਸ ਦਾ ਸੁਪਨਾ ਟੁੱਟ ਰਿਹਾ ਹੈ। ਇੱਕ ਦਿਨ ਕਾਲਜ ਵਿੱਚ ਕੁਝ ਵਿਦਿਆਰਥੀਆਂ ਨੇ ਉਸ ਦਾ ਮਜ਼ਾਕ ਉਡਾਇਆ, ਉਸ ਦੇ ਪੰਜਾਬੀ ਹੋਣ ਕਰਕੇ। ਉਹ ਬਹੁਤ ਦੁਖੀ ਹੋਈ, ਪਰ ਉਸ ਨੇ ਚੁੱਪ ਨਹੀਂ ਰਹਿਣਾ ਸੀ। ਉਸ ਨੇ ਅਧਿਆਪਕਾਂ ਨਾਲ ਗੱਲ ਕੀਤੀ ਅਤੇ ਉਹਨਾਂ ਨੇ ਕਾਰਵਾਈ ਕੀਤੀ। ਉਸ ਨੇ ਸਹਿਪਾਠੀਆਂ ਨੂੰ ਸਮਝਾਇਆ ਕਿ ਸਾਰੇ ਲੋਕ ਬਰਾਬਰ ਹਨ। ਇਸ ਨੇ ਉਸ ਨੂੰ ਹਿੰਮਤ ਦਿੱਤੀ। ਉਸ ਨੇ ਇੱਕ ਕਾਉਂਸਲਰ ਦੀ ਮਦਦ ਲਈ ਅਤੇ ਥੈਰੇਪੀ ਸ਼ੁਰੂ ਕੀਤੀ। ਉਸ ਨੇ ਯੋਗਾ ਅਤੇ ਮੈਡੀਟੇਸ਼ਨ ਵੀ ਅਪਣਾਇਆ, ਜਿਸ ਨਾਲ ਉਸ ਦਾ ਮਨ ਸ਼ਾਂਤ ਹੋਇਆ। ਉਸ ਨੇ ਪੜ੍ਹਾਈ ਤੇ ਧਿਆਨ ਦਿੱਤਾ ਅਤੇ ਹੌਲੀ-ਹੌਲੀ ਆਪਣੇ ਗ੍ਰੇਡ ਸੁਧਾਰੇ। ਅੰਮ੍ਰਿਤਾ ਨੇ ਸਿੱਖਿਆ ਕਿ ਮੁਸ਼ਕਿਲਾਂ ਨਾਲ ਲੜਨਾ ਆਸਾਨ ਨਹੀਂ, ਪਰ ਅਸੰਭਵ ਵੀ ਨਹੀਂ। ਉਸ ਦੇ ਮਨ ਵਿੱਚ ਇੱਕ ਨਵੀਂ ਉਮੀਦ ਜਾਗੀ ਅਤੇ ਉਹ ਆਪਣੇ ਸੁਪਨਿਆਂ ਵੱਲ ਮੁੜ ਵਧਣ ਲੱਗੀ। ਅੰਮ੍ਰਿਤਾ ਨੇ ਸਮਝਿਆ ਕਿ ਉਸ ਨੂੰ ਇਕੱਲੇ ਲੜਨਾ ਮੁਸ਼ਕਿਲ ਹੈ। ਉਸ ਨੇ ਕਾਲਜ ਵਿੱਚ ਪੰਜਾਬੀ ਸਟੂਡੈਂਟਸ ਐਸੋਸੀਏਸ਼ਨ ਜੁਆਇਨ ਕੀਤੀ, ਜਿੱਥੇ ਉਸ ਨੂੰ ਨਵੇਂ ਦੋਸਤ ਮਿਲੇ। ਉਹ ਉਸ ਦੇ ਸਹਾਰਾ ਬਣੇ ਅਤੇ ਉਸ ਨੇ ਵੀ ਉਹਨਾਂ ਦੀ ਮਦਦ ਕੀਤੀ। ਇਸ ਨਾਲ ਉਸ ਦਾ ਇਕੱਲਾਪਣ ਘੱਟ ਹੋਇਆ। ਉਸ ਨੇ ਸਥਾਨਕ ਗੁਰਦੁਆਰੇ ਜਾਣਾ ਸ਼ੁਰੂ ਕੀਤਾ, ਜਿੱਥੇ ਉਸ ਨੂੰ ਆਪਣੇ ਸੱਭਿਆਚਾਰ ਨਾਲ ਜੁੜਨ ਦਾ ਮੌਕਾ ਮਿਲਿਆ। ਉੱਥੇ ਮਿਲੇ ਲੋਕਾਂ ਦੇ ਅਨੁਭਵਾਂ ਨੇ ਉਸ ਨੂੰ ਹੌਸਲਾ ਦਿੱਤਾ। ਉਸ ਨੇ ਆਪਣੇ ਆਲੇ-ਦੁਆਲੇ ਇੱਕ ਪਰਿਵਾਰ ਬਣਾ ਲਿਆ। ਸਮੇਂ ਨਾਲ ਉਸ ਨੇ ਆਪਣੇ ਡਰ ਨੂੰ ਪਿੱਛੇ ਛੱਡ ਦਿੱਤਾ। ਉਸ ਨੇ ਪੜ੍ਹਾਈ ਤੇ ਧਿਆਨ ਦਿੱਤਾ ਅਤੇ ਇੱਕ ਸਕਾਲਰਸ਼ਿਪ ਜਿੱਤੀ, ਜਿਸ ਨਾਲ ਉਸ ਦੀ ਆਰਥਿਕ ਸਥਿਤੀ ਸੁਧਰੀ। ਅੰਮ੍ਰਿਤਾ ਦੀ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੁਪਨੇ ਪੂਰੇ ਕਰਨ ਲਈ ਹਿੰਮਤ ਅਤੇ ਸੰਘਰਸ਼ ਦੀ ਲੋੜ ਹੁੰਦੀ ਹੈ। ਜੇ ਤੁਸੀਂ ਵੀ ਅੰਮ੍ਰਿਤਾ ਦੀ ਕਹਾਣੀ ਤੋਂ ਪ੍ਰੇਰਣਾ ਲੈਣਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਲਾਈਕ ਕਰੋ।